ਹਾਂਜੀ ਸੰਗਤ ਜੀ, ਇਹ ਸਾਖੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਮੇਂ ਦੀ ਹੈ ਜੀ। ਬਠਿੰਡੇ ਦਾ ਰਹਿਣ ਵਾਲਾ ਇੱਕ ਬ੍ਰਾਹਮਣ ਗੰਗਾ ਰਾਮ ਇੱਕ ਵਾਰ ਊਠਾਂ ਉੱਤੇ ਬਾਜਰਾ ਲੱਦ ਕੇ ਵੇਚਣ ਵਾਸਤੇ ਅੰਮ੍ਰਿਤਸਰ ਆ ਗਿਆ। ਉਸ ਸਮੇਂ ਗੁਰੂ ਜੀ ਸੰਤੋਖਸਰ ਦੀ ਸੇਵਾ ਕਰਾ ਰਹੇ ਸਨ। ਗੰਗਾ ਰਾਮ ਨੇ ਵੇਖਿਆ ਕਿ ਇੱਥੇ ਹਜ਼ਾਰਾਂ ਮਜ਼ਦੂਰ ਕੰਮ ਕਰ ਰਹੇ ਹਨ, ਇੱਥੇ ਉਸ ਦਾ ਬਾਜਰਾ ਵਿਕ ਜਾਵੇਗਾ। ਉਹ ਗੁਰੂ ਦੇ ਲੰਗਰ ਵਿੱਚੋਂ ਪ੍ਰਸ਼ਾਦ ਛਕ ਕੇ ਬੜਾ ਪ੍ਰਸੰਨ ਹੋਇਆ। ਇੱਕ ਦਿਨ ਲੰਗਰ ਵਿੱਚ ਅੰਨ ਦੀ ਕੁਝ ਤੋੜ ਵੇਖ ਕੇ ਉਸਨੇ ਆਪਣਾ 500 ਮਣ ਬਾਜਰਾ ਤੋਲ ਕੇ ਲੰਗਰ ਵਿੱਚ ਪਾ ਦਿੱਤਾ। ਇਤਨੇ ਸਮੇਂ ਨੂੰ ਵਿਸਾਖੀ ਦਾ ਮੇਲਾ ਆ ਗਿਆ। ਮੇਲੇ ਉੱਤੇ ਜੋ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਈਆਂ, ਉਹਨਾਂ ਵੱਲੋਂ ਬਹੁਤ ਭੇਟਾ ਗੁਰੂ ਜੀ ਦੇ ਅਰਪਣ ਹੋਈਆਂ, ਜਿਸ ਵਿੱਚ ਅੰਨ, ਬਸਤਰ ਤੇ ਨਕਦ ਪੈਸੇ ਬਹੁਤ ਇਕੱਠੇ ਹੋ ਗਏ। ਮੇਲੇ ਦੀ ਸਮਾਪਤੀ ਉਪਰੰਤ ਗੁਰੂ ਜੀ ਨੇ ਮੇਵੜੇ ਨੂੰ ਹੁਕਮ ਦਿੱਤਾ ਕਿ ਗੰਗਾ ਰਾਮ ਦਾ ਹਿਸਾਬ ਕਰਕੇ ਉਸ ਨੂੰ ਬਾਜਰੇ ਦਾ ਮੁੱਲ ਦੇ ਦਿਓ। ਜਦ ਗੰਗਾ ਰਾਮ ਨੂੰ ਬਾਜਰੇ ਦਾ ਮੁੱਲ ਲੈਣ ਵਾਸਤੇ ਕਿਹਾ ਗਿਆ ਤਾਂ ਉਸਨੇ ਕਿਹਾ, ਮਹਾਰਾਜ, ਮੈਂ ਆਪ ਜੀ ਦੀ ਸੇਵਾ ਕਰਕੇ ਆਪਣਾ ਜਨਮ ਸਫਲਾ ਕਰਨਾ ਚਾਹੁੰਦਾ ਹਾਂ। ਬਾਜਰੇ ਦਾ ਮੁੱਲ ਮੈਂ ਕੁਝ ਨਹੀਂ ਲੈਣਾ, ਇਹ ਮੇਰੀ ਸੇਵਾ ਪ੍ਰਵਾਨ ਕੀਤੀ ਜਾਵੇ। ਮੈਨੂੰ ਆਪਣਾ ਸਿੱਖ ਕਰਕੇ ਨਾਮ ਦਾਨ ਬਖਸ਼ੋ। ਉਸ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਸ ਨੂੰ ਚਰਨ ਪਾਹੁਲ ਅਤੇ ਸਤਨਾਮ ਦਾ ਉਪਦੇਸ਼ ਦੇ ਕੇ ਆਪਣੀ ਸਿੱਖੀ ਬਖਸ਼ ਦਿੱਤੀ। ਸਿੱਖੀ ਪ੍ਰਾਪਤ ਕਰਕੇ ਗੰਗਾ ਰਾਮ ਰਾਤ ਦਿਨ ਇੱਕ ਕਰਕੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ। ਗੰਗਾ ਰਾਮ ਨੂੰ ਸੇਵਾ ਦਾ ਮੇਵਾ ਮਿਲ ਗਿਆ। ਉਪਰੰਤ ਉਹ ਆਪਣੇ ਪਿੰਡ ਚਲਿਆ ਗਿਆ ਅਤੇ ਜੋ ਬਚਨ ਮੂੰਹ ਤੋਂ ਕਹਿੰਦਾ, ਉਹੀ ਪੂਰਾ ਹੋ ਜਾਂਦਾ। ਸੇਵਾ ਤੋਂ ਮਿਲਦਾ ਮੇਵਾ ਕਰਕੇ ਕੋਈ ਵੇਖ ਲੋ, ਸੇਵਾ ਤੋਂ ਮਿਲਦਾ ਮੇਵਾ। ਸੇਵਾ ਤੋਂ ਮਿਲਦਾ ਮੇਵਾ ਕਰਕੇ ਕੋਈ ਵੇਖ ਲੋ, ਸੇਵਾ ਤੋਂ ਮਿਲਦਾ ਮੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।